ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ Shefali Bansal, ਜੋ ਤਪਾ ਦੀ ਰਹਿਣ ਵਾਲੀ ਲੜਕੀ ਹੈ, ਉਹਨੇ ਜ- ਯਾਨੀ ਕਿ ਟੌਪ ਕੀਤਾ, ਯਾਨੀ ਕਿ ਪ- ਇੰਡੀਆ 'ਚ ਤੀਸਰੇ ਸਥਾਨ ਤੇ। ਉਹਦੇ ਬਾਰੇ ਉਹਦੇ ਨਾਲ ਗੱਲ ਕਰਾਂਗੇ, ਕੀ ਪੂਰੀ ਕਹਾਣੀ ਹੈ। Dainik Savera ਤੁਹਾਡਾ ਸਵਾਗਤ ਹੈ ਜੀ।
Thank you sir.
ਜਿਹੜਾ ਤੁਸੀਂ ਪੜ੍ਹਾਈ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਪੜ੍ਹਾਈ ਟਫ ਨਹੀਂ ਸੀਗੀ, ਬਟ ਹਾਂ ਕਿ ਕੰਸਿਸਟੈਂਸੀ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਸੀ ਇਸ ਐਗਜ਼ਾਮ ਦੇ ਵਿੱਚ ਅਤੇ ਮੈਂ ਦੋ ਸਾਲ ਤੋਂ ਇਸ ਐਗਜ਼ਾਮ 'ਤੇ ਲੱਗੀ ਹੋਈ ਸੀਗੀ।
ਸੋਨੇ ਕਦੋਂ ਇਹ ਸੁਪਨਾ ਸੋਚਿਆ ਵੀ ਮੈਨੇ ਇਹ ਕਰਨਾ?
ਸਰ, ਮੈਂ ਸ਼ੁਰੂ ਤੋਂ ਹੀ, ਜਦੋਂ ਤੋਂ ਮੈਂ ਪੜ੍ਹਨ ਲੱਗੀ ਹਾਂ, ਮੈਂ ਉਦੋਂ ਤੋਂ ਹੀ ਸੋਚਦੀ ਸੀ। ਛੋਟੇ ਹੁੰਦੇ ਮੈਡਮ ਮੇਰੀ ਕਿਊਰੀ ਦਾ ਚੈਪਟਰ ਪੜ੍ਹਿਆ ਸੀ ਅਸੀਂ, ਉਦੋਂ ਤੋਂ ਹੀ ਮੇਰੇ ਮਨ 'ਚ ਸੀਗਾ ਕਿ ਮੈਂ ਐਜ਼ ਅ ਸਾਇੰਟਿਸਟ ਹੀ ਬਣਨਾ। ਫਿਰ ਸਰ, ਮੈਂ ਟੈਂਨਥ ਕਰਨ ਤੋਂ ਬਾਅਦ ਟਵੈਲਥ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ। ਉਸ ਤੋਂ ਬਾਅਦ sir, as a science mistress ਮੈਂ ਜੁਆਇਨ ਕੀਤਾ।
ਗ੍ਰੈਜੂਏਸ਼ਨ ਕਿੱਥੋਂ ਤੱਕ, ਜਿਹੜੀ ਕਿੱਥੋਂ ਪੜ੍ਹੇ ਤੁਸੀਂ, ਕਿੱਥੋਂ ਕੀਤੀ ਗ੍ਰੈਜੂਏਸ਼ਨ?
ਸਰ, ਮੇਰੀ ਸਾਰੀ ਸਟੱਡੀ ਪੰਜਾਬ ਯੂਨੀਵਰਸਿਟੀ ਦੀ ਹੈ। ਬੀਐਸਸੀ ਸਰ ਮੈਂ ਪੰਜਾਬ university under college Dev Samaj college Firozpur ਤੋਂ ਕੀਤੀ ਹੈ ਅਤੇ ਮੇਰੀ master sir Punjab university campus ਤੋਂ ਹੈ।
ਜਿਵੇਂ ਰਿਜ਼ਲਟ ਆਇਆ, ਰਿਜ਼ਲਟ ਦੇਖ ਜੇ- ਲੈ- ਸੁਣਨ ਤੋਂ ਬਾਅਦ ਕਿਵੇਂ ਲੱਗਿਆ ਤੁਹਾਨੂੰ, ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਸਰ, ਬਹੁਤ ਖੁਸ਼ੀ ਹੋਈ ਮੈਨੂੰ। ਮਤਲਬ ਰਾਤ ਨੂੰ ਮੈਂ ਦੋ ਮਿੰਟ ਪਹਿਲਾਂ ਹੀ ਡੈਡੀ ਨੂੰ ਕਿਹਾ ਸੀ ਕਿ ਡੈਡੀ, ਪਤਾ ਨਹੀਂ ਕੀ ਬਣੂਗਾ, ਜੇ ਕੁਛ ਨਾ ਬਣਿਆ ਤਾਂ ਕੀ ਕਰਾਂਗੇ। ਮੇਰੇ ਬੋਲਣ ਸਾਰ ਹੀ ਰਿਜ਼ਲਟ ਆਇਆ ਸਰ। ਰਿਜ਼ਲਟ ਦੇਖ ਕੇ ਮੇਰੀਆਂ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਰੋਈ ਹਾਂ ਅਤੇ ਬਸ ਉਹ ਖੁਸ਼ੀ ਦੇ ਆਂਸੂ ਸੀਗੇ।
ਖੁਸ਼ੀ ਦੇ ਆਂਸੂ।
ਹਾਂਜੀ।
ਚੌਵੀ ਘੰਟੇ ਚੋਂ ਕਿੰਨੇ ਘੰਟੇ ਤੁਸੀਂ ਪੜ੍ਹਾਈ ਨੂੰ ਅਹਿਮ ਦਿੰਦੇ ਸੀ?
ਸਰ, ਇਹ ਵੇਰੀ ਕਰਦਾ ਸੀ। ਜਿਵੇਂ ਸ਼ੁਰੂ ਸ਼ੁਰੂ 'ਚ ਜਦੋਂ ਮੈਂ ਪ੍ਰੈਪਰੇਸ਼ਨ ਸਟਾਰਟ ਕੀਤੀ ਹੈ ਤਾਂ ਮੈਨੂੰ ਥੋੜ੍ਹਾ ਜਿਹਾ ਆਪਣੇ ਕੰਸੈਪਟ ਨੂੰ ਬਿਲਡਅਪ ਕਰਨ 'ਤੇ ਟਾਈਮ ਲੱਗਿਆ, ਤਾਂ ਉਦੋਂ ਤਾਂ ਮੈਂ ਜ਼ਰੂਰ ਮਤਲਬ ਦਸ ਗਿਆਰਾਂ ਘੰਟੇ ਕੱਢਦੀ ਸੀ। ਫਿਰ ਸਰ, ਮੈਂ ਜੋਬ ਕਰਦੀ ਸੀ ਤਾਂ ਨਾਲ ਨਾਲ ਮੈਨੇ ਉਹ ਵੀ ਮੈਨੇਜ ਕਰਨਾ ਸੀ, ਤਾਂ ਮੈਂ ਡੇਲੀ ਦੇ ਤਾਂ ਚਾਰ ਪੰਜ ਘੰਟੇ ਦੇ ਪਾਉਂਦੀ ਸੀ। ਉਸ ਤੋਂ ਬਾਅਦ ਸਰ, ਜਦੋਂ ਐਗਜ਼ਾਮ ਆਏ, ਉਦੋਂ ਮੈਂ ਜ਼ਰੂਰ ਦਸ ਬਾਰਾਂ ਘੰਟੇ ਦਿੱਤੇ ਆ।
ਕਦੇ ਮਾਂ-ਬਾਪ ਕੰਨੀ ਡਿਸਟਰਬਸ਼ਨ ਨਹੀਂ ਆਈ ਵੀ ਡਿਸਟਰਬ ਹੋਏ ਮਾਂ ਮਾਂ ਪਿਓ ਵੀ ਅਹ ਮੰਮੀ ਨਾਲ ਕੰਮ ਵਟਾਉਣਾ, ਹੱਥ ਵਟਾਉਣਾ, ਉਹਦੇ ਬਾਰੇ ਕੋਈ ਪਰੇਸ਼ਾਨੀ ਆਈ?
ਸਰ, ਇਸ ਚੀਜ਼ ਲਈ ਮੈਂ ਬਹੁਤ ਫੋਰਚੂਨੇਟ ਹਾਂ ਕਿ ਮੈਂ ਦੋ ਸਾਲ ਤੋਂ ਮੈਨੂੰ ਕਦੇ ਇਹਨਾਂ ਨੇ ਕਿਹਾ ਨਹੀਂ ਵੀ ਤੂੰ ਆਹ ਕੰਮ ਕਰ ਦੇ। ਰੋਟੀ ਵੀ ਮੇਰੇ ਕੋਲੇ ਆਉਂਦੀ ਸੀ, ਮੈਂ ਖਾ ਲੈਂਦੀ ਸੀ ਤਾਂ ਭਾਂਡੇ ਲੋਕ ਚੱਕ ਕੇ ਲੈ ਜਾਂਦੇ ਸੀ। ਸਰ, ਮੈਂ ਬਹੁਤ ਫੋਰਚੂਨੇਟ ਸੀ, ਮੈਨੂੰ ਇਹਨਾਂ ਨੇ ਕਦੇ ਕੰਮ ਨੂੰ ਨਹੀਂ ਕਿਹਾ।
ਸ਼ਹਿਰ ਦਾ ਨਾਮ ਤਾਂ ਤੁਸੀਂ ਰੋਸ਼ਨ ਕੀਤਾ, ਪੂਰੇ ਜ਼ਿਲ੍ਹੇ ਦਾ, ਮਾਂ ਪਿਓ ਨੂੰ ਵੀ ਬਹੁਤ ਯਾਨੀ ਕਿ ਵਧੀਆ ਲੱਗਿਆ, ਉਹਦੇ ਬਾਰੇ ਕੀ ਕਹਿਣਾ ਮਾਂ ਪਿਓ?
ਸਰ, ਬਸ ਇਹੀ ਹੁੰਦਾ ਕਿ ਆਪਣੇ ਕਰਕੇ ਆਪਣੇ ਪੇਰੈਂਟਸ ਨੂੰ ਕੋਈ ਕੁਝ ਕਹਿ ਨਾ ਦੇਵੇ। ਅਗਰ ਉਹ ਪ੍ਰਾਊਡ ਫੀਲ ਕਰਦੇ ਆ ਤਾਂ ਮੈਂ ਤਾਂ ਆਪਣੀ ਲਾਈਫ ਨੂੰ ਕੰਪਲੀਸ਼ਨ ਸਮਝਦੀ ਹਾਂ।
ਇਸ ਪੜ੍ਹਾਈ ਨੂੰ ਲੈ ਕੇ ਸਭ ਤੋਂ ਵੱਡਾ ਸਹਿਯੋਗ ਕਿਹਨਾਂ ਦਾ ਰਿਹਾ?
ਸਰ, ਮੇਰੀ ਫੈਮਿਲੀ, ਮੇਰੇ ਮੰਮੀ, ਮੇਰੇ ਪਾਪਾ ਅਤੇ ਮੇਰੇ ਭਰਾ ਦਾ ਸਭ ਤੋਂ ਵੱਡਾ ਸਹਿਯੋਗ ਰਿਹਾ ਸਰ।
ਟੀਚਰ ਸਾਹਿਬਾਨ ਜੀ?
ਸਰ, ਉਹਨਾਂ ਦਾ ਤਾਂ ਫਿਰ ਆਪਾਂ ਕਹਿ ਹੀ ਨਹੀਂ, ਮਤਲਬ ਮੋੜ ਹੀ ਨਹੀਂ ਸਕਦੇ ਸਰ, ਉਹਨਾਂ ਨੇ ਤਾਂ ਮੇਰਾ ਬੇਸ ਬਣਾਇਆ।
ਜੀ।
ਹਾਂਜੀ।
ਤੇ ਉਹਨੇ ਧੀਆਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਪੜ੍ਹਾਈਆਂ ਕਰਦੇ ਨੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਅਗਰ ਕੋਈ ਬੱਚਾ ਪੜ੍ਹਦਾ ਤਾਂ ਕੋਈ ਫਰਕ ਨਹੀਂ ਪੈਂਦਾ ਉਹ ਮੁੰਡਾ ਜਾਂ ਕੁੜੀ ਹੈ, ਇਕੁਅਲੀ ਸਪੋਰਟ ਕਰੋ। ਅਤੇ ਮੈਨੂੰ ਲੱਗਦਾ ਕੁੜੀਆਂ ਤਾਂ ਮਲਟੀਟਾਸਕਿੰਗ ਦੇ ਵਿੱਚ ਬਹੁਤ ਅੱਛੀਆਂ ਹੁੰਦੀਆਂ ਨੇ ਅਤੇ ਉਹਨਾਂ ਦੀ ਜਿਹੜੀ ਕੈਪੇਬਿਲਿਟੀ ਹੈ ਅੱਗੇ ਵਧਣ ਦੀ, ਉਹ ਲੜਕਿਆਂ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ।
ਇਹ ਯਾਨੀ ਕਿ ਹਾਸਲ ਕਰਨ ਤੋਂ ਬਾਅਦ ਆਪਣੇ ਦੇਸ਼ ਦੀ ਸੇਵਾ ਕਰਨੀ, ਉਹਦੇ ਦੇਸ਼ ਦਾ ਜਜ਼ਬਾ ਕੀ?
ਸਰ, ਮੇਰਾ ਤਾਂ ਇਹੀ ਜਜ਼ਬਾ ਹੈ ਮੈਂ ਕਿ ਜੋ ਵੀ ਕੰਮ ਕਰਾਂ ਆਪਣੀ ਪੂਰੀ ਓਨੈਸਟੀ ਦੇ ਨਾਲ ਅਤੇ ਹੰਡਰਡ ਪਰਸੈਂਟ ਦੇ ਕੇ ਕਰਾਂ। ਹੁਣ ਵੀ ਜੋ ਵੀ ਡਿਪਾਰਟਮੈਂਟ ਦੀਆਂ ਰਿਕੁਆਇਰਮੈਂਟਸ ਹੋਣਗੀਆਂ, ਮੈਂ ਉਵੇਂ ਹੀ ਕਰੂੰਗੀ ਅਤੇ ਆਪਣਾ hundred percent contribution nation building 'ਚ ਦਊਂਗੀ।
ਠੀਕ। ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ Shefali Bansal ਜੋ ਤਪਾ ਦੀ ਰਹਿਣ ਵਾਲੀ ਲੜਕੀ ਹੈ, ਉਹਨੇ ਜ- ਯਾਨੀ ਕਿ ਟੌਪ ਕੀਤਾ, ਯਾਨੀ ਕਿ ਪ- ਇੰਡੀਆ 'ਚ ਤੀਸਰੇ ਸਥਾਨ ਤੇ। ਉਹਦੇ ਬਾਰੇ ਉਹਦੇ ਨਾਲ ਗੱਲ ਕਰਾਂਗੇ ਕੀ ਪੂਰੀ ਕਹਾਣੀ ਹੈ। Dainik Savera ਤੁਹਾਡਾ ਸਵਾਗਤ ਹੈ ਜੀ।
Thank you sir.
ਜਿਹੜਾ ਤੁਸੀਂ ਪੜ੍ਹਾਈ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਪੜ੍ਹਾਈ ਟਫ ਨਹੀਂ ਸੀਗੀ, ਬਟ ਹਾਂ ਕਿ ਕੰਸਿਸਟੈਂਸੀ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਸੀ ਇਸ ਐਗਜ਼ਾਮ ਦੇ ਵਿੱਚ ਅਤੇ ਮੈਂ ਦੋ ਸਾਲ ਤੋਂ ਇਸ ਐਗਜ਼ਾਮ 'ਤੇ ਲੱਗੀ ਹੋਈ ਸੀਗੀ।
ਸੋਨੇ ਕਦੋਂ ਇਹ ਸੁਪਨਾ ਸੋਚਿਆ ਵੀ ਮੈਨੇ ਇਹ ਕਰਨਾ?
ਸਰ, ਮੈਂ ਸ਼ੁਰੂ ਤੋਂ ਹੀ, ਜਦੋਂ ਤੋਂ ਮੈਂ ਪੜ੍ਹਨ ਲੱਗੀ ਹਾਂ, ਮੈਂ ਉਦੋਂ ਤੋਂ ਹੀ ਸੋਚਦੀ ਸੀ। ਛੋਟੇ ਹੁੰਦੇ ਮੈਡਮ ਮੇਰੀ ਕਿਊਰੀ ਦਾ ਚੈਪਟਰ ਪੜ੍ਹਿਆ ਸੀ ਅਸੀਂ, ਉਦੋਂ ਤੋਂ ਹੀ ਮੇਰੇ ਮਨ 'ਚ ਸੀਗਾ ਕਿ ਮੈਂ ਐਜ਼ ਅ ਸਾਇੰਟਿਸਟ ਹੀ ਬਣਨਾ। ਫਿਰ ਸਰ, ਮੈਂ ਟੈਂਨਥ ਕਰਨ ਤੋਂ ਬਾਅਦ ਟਵੈਲਥ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ। ਉਸ ਤੋਂ ਬਾਅਦ sir as a science mistress ਮੈਂ ਜੁਆਇਨ ਕੀਤਾ।
ਗ੍ਰੈਜੂਏਸ਼ਨ ਕਿੱਥੋਂ ਤੱਕ, ਜਿਹੜੀ ਕਿੱਥੋਂ ਪੜ੍ਹੇ ਹੋ ਤੁਸੀਂ, ਕਿੱਥੋਂ ਕੀਤੀ ਗ੍ਰੈਜੂਏਸ਼ਨ?
ਸਰ, ਮੇਰੀ ਸਾਰੀ ਸਟੱਡੀ ਪੰਜਾਬ ਯੂਨੀਵਰਸਿਟੀ ਦੀ ਹੈ। ਬੀ ਐਸ ਸੀ ਸਰ ਮੈਂ ਪੰਜਾਬ university under college Dev Samaj college Firozpur ਤੋਂ ਕੀਤੀ ਹੈ ਅਤੇ ਮੇਰੀ master sir Punjab university campus ਤੋਂ ਹੈ।
ਜਿਵੇਂ ਰਿਜ਼ਲਟ ਆਇਆ, ਰਿਜ਼ਲਟ ਦੇਖ ਜੇ ਲੈ- ਸੁਣਨ ਤੋਂ ਬਾਅਦ ਕਿਵੇਂ ਲੱਗਿਆ ਤੁਹਾਨੂੰ, ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਸਰ, ਬਹੁਤ ਖੁਸ਼ੀ ਹੋਈ ਮੈਨੂੰ। ਮਤਲਬ ਰਾਤ ਨੂੰ ਮੈਂ ਦੋ ਮਿੰਟ ਪਹਿਲਾਂ ਹੀ ਡੈਡੀ ਨੂੰ ਕਿਹਾ ਸੀ ਕਿ ਡੈਡੀ, ਪਤਾ ਨਹੀਂ ਕੀ ਬਣੂਗਾ, ਜੇ ਕੁਛ ਨਾ ਬਣਿਆ ਤਾਂ ਕੀ ਕਰਾਂਗੇ। ਮੇਰੇ ਬੋਲਣ ਸਾਰ ਹੀ ਰਿਜ਼ਲਟ ਆਇਆ ਸਰ। ਰਿਜ਼ਲਟ ਦੇਖ ਕੇ ਮੇਰੀਆਂ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਰੋਈ ਹਾਂ ਅਤੇ ਬਸ ਉਹ ਖੁਸ਼ੀ ਦੇ ਆਂਸੂ ਸੀਗੇ।
ਖੁਸ਼ੀ ਦੇ ਆਂਸੂ।
ਹਾਂਜੀ।
ਚੌਵੀ ਘੰਟੇ ਚੋਂ ਕਿੰਨੇ ਘੰਟੇ ਤੁਸੀਂ ਪੜ੍ਹਾਈ ਨੂੰ ਅਹਿਮ ਦਿੰਦੇ ਸੀ?
ਸਰ, ਇਹ ਵੇਰੀ ਕਰਦਾ ਸੀ। ਜਿਵੇਂ ਸ਼ੁਰੂ ਸ਼ੁਰੂ 'ਚ ਜਦੋਂ ਮੈਂ ਪ੍ਰੈਪਰੇਸ਼ਨ ਸਟਾਰਟ ਕੀਤੀ ਹੈ ਤਾਂ ਮੈਨੂੰ ਥੋੜ੍ਹਾ ਜਿਹਾ ਆਪਣੇ ਕੰਸੈਪਟ ਨੂੰ ਬਿਲਡਅਪ ਕਰਨ 'ਤੇ ਟਾਈਮ ਲੱਗਿਆ, ਤਾਂ ਉਦੋਂ ਤਾਂ ਮੈਂ ਜ਼ਰੂਰ ਮਤਲਬ ਦਸ ਗਿਆਰਾਂ ਘੰਟੇ ਕੱਢਦੀ ਸੀ। ਫਿਰ ਸਰ, ਮੈਂ ਜੋਬ ਕਰਦੀ ਸੀ ਤਾਂ ਨਾਲ ਨਾਲ ਮੈਨੇ ਉਹ ਵੀ ਮੈਨੇਜ ਕਰਨਾ ਸੀ, ਤਾਂ ਮੈਂ ਡੇਲੀ ਦੇ ਤਾਂ ਚਾਰ ਪੰਜ ਘੰਟੇ ਦੇ ਪਾਉਂਦੀ ਸੀ। ਉਸ ਤੋਂ ਬਾਅਦ ਸਰ, ਜਦੋਂ ਐਗਜ਼ਾਮ ਆਏ, ਉਦੋਂ ਮੈਂ ਜ਼ਰੂਰ ਦਸ ਬਾਰਾਂ ਘੰਟੇ ਦਿੱਤੇ ਆ।
ਕਦੇ ਮਾਂ-ਬਾਪ ਕੰਨੀ ਡਿਸਟਰਬਸ਼ਨ ਨਹੀਂ ਆਈ ਵੀ ਡਿਸਟਰਬ ਹੋਏ ਮਾਂ ਮਾਂ ਪਿਓ ਵੀ ਅਹ ਮੰਮੀ ਨਾਲ ਕੰਮ ਵਟਾਉਣਾ, ਹੱਥ ਵਟਾਉਣਾ, ਉਹਦੇ ਬਾਰੇ ਕੋਈ ਪਰੇਸ਼ਾਨੀ ਆਈ?
ਸਰ, ਇਸ ਚੀਜ਼ ਲਈ ਮੈਂ ਬਹੁਤ ਫੋਰਚੂਨੇਟ ਹਾਂ ਕਿ ਮੈਂ ਦੋ ਸਾਲ ਤੋਂ ਮੈਨੂੰ ਕਦੇ ਇਹਨਾਂ ਨੇ ਕਿਹਾ ਨਹੀਂ ਵੀ ਤੂੰ ਆਹ ਕੰਮ ਕਰ ਦੇ। ਰੋਟੀ ਵੀ ਮੇਰੇ ਕੋਲੇ ਆਉਂਦੀ ਸੀ, ਮੈਂ ਖਾ ਲੈਂਦੀ ਸੀ ਤਾਂ ਭਾਂਡੇ ਲੋਕ ਚੱਕ ਕੇ ਲੈ ਜਾਂਦੇ ਸੀ। ਸਰ, ਮੈਂ ਬਹੁਤ ਫੋਰਚੂਨੇਟ ਸੀ, ਮੈਨੂੰ ਇਹਨਾਂ ਨੇ ਕਦੇ ਕੰਮ ਨੂੰ ਨਹੀਂ ਕਿਹਾ।
ਸ਼ਹਿਰ ਦਾ ਨਾਮ ਤਾਂ ਤੁਸੀਂ ਰੋਸ਼ਨ ਕੀਤਾ, ਪੂਰੇ ਜ਼ਿਲ੍ਹੇ ਦਾ, ਮਾਂ ਪਿਓ ਨੂੰ ਵੀ ਬਹੁਤ ਯਾਨੀ ਕਿ ਵਧੀਆ ਲੱਗਿਆ, ਉਹਦੇ ਬਾਰੇ ਕੀ ਕਹਿਣਾ ਮਾਂ ਪਿਓ?
ਸਰ, ਬਸ ਇਹੀ ਹੁੰਦਾ ਕਿ ਆਪਣੇ ਕਰਕੇ ਆਪਣੇ ਪੇਰੈਂਟਸ ਨੂੰ ਕੋਈ ਕੁਝ ਕਹਿ ਨਾ ਦੇਵੇ। ਅਗਰ ਉਹ ਪ੍ਰਾਊਡ ਫੀਲ ਕਰਦੇ ਆ ਤਾਂ ਮੈਂ ਤਾਂ ਆਪਣੀ ਲਾਈਫ ਨੂੰ ਕੰਪਲੀਸ਼ਨ ਸਮਝਦੀ ਹਾਂ।
ਇਸ ਪੜ੍ਹਾਈ ਨੂੰ ਲੈ ਕੇ ਸਭ ਤੋਂ ਵੱਡਾ ਸਹਿਯੋਗ ਕਿਹਨਾਂ ਦਾ ਰਿਹਾ?
ਸਰ, ਮੇਰੀ ਫੈਮਿਲੀ, ਮੇਰੇ ਮੰਮੀ, ਮੇਰੇ ਪਾਪਾ ਅਤੇ ਮੇਰੇ ਭਰਾ ਦਾ ਸਭ ਤੋਂ ਵੱਡਾ ਸਹਿਯੋਗ ਰਿਹਾ ਸਰ।
ਟੀਚਰ ਸਾਹਿਬਾਨ ਜੀ?
ਸਰ, ਉਹਨਾਂ ਦਾ ਤਾਂ ਫਿਰ ਆਪਾਂ ਕਹਿ ਹੀ ਨਹੀਂ, ਮਤਲਬ ਮੋੜ ਹੀ ਨਹੀਂ ਸਕਦੇ ਸਰ, ਉਹਨਾਂ ਨੇ ਤਾਂ ਮੇਰਾ ਬੇਸ ਬਣਾਇਆ।
ਜੀ।
ਹਾਂਜੀ।
ਤੇ ਉਹਨੇ ਧੀਆਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੜ੍ਹਾਈਆਂ ਕਰਦੇ ਨੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਅਗਰ ਕੋਈ ਬੱਚਾ ਪੜ੍ਹਦਾ ਤਾਂ ਕੋਈ ਫਰਕ ਨਹੀਂ ਪੈਂਦਾ ਉਹ ਮੁੰਡਾ ਹੈ ਜਾਂ ਕੁੜੀ ਹੈ, ਇਕੁਅਲੀ ਸਪੋਰਟ ਕਰੋ। ਅਤੇ ਮੈਨੂੰ ਲੱਗਦਾ ਕੁੜੀਆਂ ਤਾਂ ਮਲਟੀਟਾਸਕਿੰਗ ਦੇ ਵਿੱਚ ਬਹੁਤ ਅੱਛੀਆਂ ਹੁੰਦੀਆਂ ਨੇ ਅਤੇ ਉਹਨਾਂ ਦੀ ਜਿਹੜੀ ਕੈਪੇਬਿਲਿਟੀ ਹੈ ਅੱਗੇ ਵਧਣ ਦੀ, ਉਹ ਲੜਕਿਆਂ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ।
ਇਹ ਯਾਨੀ ਕਿ ਹਾਸਲ ਕਰਨ ਤੋਂ ਬਾਅਦ ਆਪਣੇ ਦੇਸ਼ ਦੀ ਸੇਵਾ ਕਰਨੀ, ਉਹਦੇ ਦੇਸ਼ ਦਾ ਜਜ਼ਬਾ ਕੀ?
ਸਰ, ਮੇਰਾ ਤਾਂ ਇਹੀ ਜਜ਼ਬਾ ਹੈ ਮੈਂ ਕਿ ਜੋ ਵੀ ਕੰਮ ਕਰਾਂ, ਆਪਣੀ ਪੂਰੀ ਓਨੈਸਟੀ ਦੇ ਨਾਲ ਅਤੇ ਹੰਡਰਡ ਪਰਸੈਂਟ ਦੇ ਕੇ ਕਰਾਂ। ਹੁਣ ਵੀ ਜੋ ਵੀ ਡਿਪਾਰਟਮੈਂਟ ਦੀਆਂ ਰਿਕੁਆਇਰਮੈਂਟਸ ਹੋਣਗੀਆਂ, ਮੈਂ ਉਵੇਂ ਹੀ ਕਰੂੰਗੀ ਅਤੇ ਆਪਣਾ hundred percent contribution nation building 'ਚ ਦਊਂਗੀ।
ਠੀਕ। ਤੁਸੀਂ ਦੇਖ ਰਹੇ ਹੋ Dainik Savera ਚੈਨਲ, ਮੈਂ ਤੁਹਾਡੇ ਨਾਲ ਮਹਿਮੂਦ। ਅੱਜ Shefali Bansal ਜੋ ਤਪਾ ਦੀ ਰਹਿਣ ਵਾਲੀ ਲੜਕੀ ਹੈ, ਉਹਨੇ ਜ- ਯਾਨੀ ਕਿ ਟੌਪ ਕੀਤਾ, ਯਾਨੀ ਕਿ ਪ- ਇੰਡੀਆ 'ਚ ਤੀਸਰੇ ਸਥਾਨ ਤੇ। ਉਹਦੇ ਬਾਰੇ ਉਹਦੇ ਨਾਲ ਗੱਲ ਕਰਾਂਗੇ ਕੀ ਪੂਰੀ ਕਹਾਣੀ ਹੈ। Dainik Savera ਤੁਹਾਡਾ ਸਵਾਗਤ ਹੈ ਜੀ।
Thank you sir.
ਜਿਹੜਾ ਤੁਸੀਂ ਪੜ੍ਹਾਈ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਪੜ੍ਹਾਈ ਟਫ ਨਹੀਂ ਸੀਗੀ, ਬਟ ਹਾਂ ਕਿ ਕੰਸਿਸਟੈਂਸੀ ਮੈਨੂੰ ਬਹੁਤ ਜ਼ਿਆਦਾ ਜ਼ਰੂਰੀ ਸੀ ਇਸ ਐਗਜ਼ਾਮ ਦੇ ਵਿੱਚ ਅਤੇ ਮੈਂ ਦੋ ਸਾਲ ਤੋਂ ਇਸ ਐਗਜ਼ਾਮ 'ਤੇ ਲੱਗੀ ਹੋਈ ਸੀਗੀ।
ਸੋਨੇ ਕਦੋਂ ਇਹ ਸੁਪਨਾ ਸੋਚਿਆ ਵੀ ਮੈਨੇ ਇਹ ਕਰਨਾ?
ਸਰ, ਮੈਂ ਸ਼ੁਰੂ ਤੋਂ ਹੀ, ਜਦੋਂ ਤੋਂ ਮੈਂ ਪੜ੍ਹਨ ਲੱਗੀ ਹਾਂ, ਮੈਂ ਉਦੋਂ ਤੋਂ ਹੀ ਸੋਚਦੀ ਸੀ। ਛੋਟੇ ਹੁੰਦੇ ਮੈਡਮ ਮੇਰੀ ਕਿਊਰੀ ਦਾ ਚੈਪਟਰ ਪੜ੍ਹਿਆ ਸੀ ਅਸੀਂ, ਉਦੋਂ ਤੋਂ ਹੀ ਮੇਰੇ ਮਨ 'ਚ ਸੀਗਾ ਕਿ ਮੈਂ ਐਜ਼ ਅ ਸਾਇੰਟਿਸਟ ਹੀ ਬਣਨਾ। ਫਿਰ ਸਰ, ਮੈਂ ਟੈਂਨਥ ਕਰਨ ਤੋਂ ਬਾਅਦ ਟਵੈਲਥ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ। ਉਸ ਤੋਂ ਬਾਅਦ sir as a science mistress ਮੈਂ ਜੁਆਇਨ ਕੀਤਾ।
ਗ੍ਰੈਜੂਏਸ਼ਨ ਕਿੱਥੋਂ ਤੱਕ, ਜਿਹੜੀ ਕਿੱਥੋਂ ਪੜ੍ਹੇ ਤੁਸੀਂ, ਕਿੱਥੋਂ ਕੀਤੀ ਗ੍ਰੈਜੂਏਸ਼ਨ?
ਸਰ, ਮੇਰੀ ਸਾਰੀ ਸਟੱਡੀ ਪੰਜਾਬ ਯੂਨੀਵਰਸਿਟੀ ਦੀ ਹੈ। ਬੀ ਐਸ ਸੀ ਸਰ ਮੈਂ ਪੰਜਾਬ university under college Dev Samaj college Firozpur ਤੋਂ ਕੀਤੀ ਹੈ ਅਤੇ ਮੇਰੀ master sir Punjab university campus ਤੋਂ ਹੈ।
ਜਿਵੇਂ ਰਿਜ਼ਲਟ ਆਇਆ, ਰਿਜ਼ਲਟ ਦੇਖ ਜੇ ਲੈ- ਸੁਣਨ ਤੋਂ ਬਾਅਦ ਕਿਵੇਂ ਲੱਗਿਆ ਤੁਹਾਨੂੰ, ਕਿਸ ਤਰ੍ਹਾਂ ਦਾ ਮਾਹੌਲ ਬਣਿਆ?
ਸਰ, ਬਹੁਤ ਖੁਸ਼ੀ ਹੋਈ ਮੈਨੂੰ। ਮਤਲਬ ਰਾਤ ਨੂੰ ਮੈਂ ਦੋ ਮਿੰਟ ਪਹਿਲਾਂ ਹੀ ਡੈਡੀ ਨੂੰ ਕਿਹਾ ਸੀ ਕਿ ਡੈਡੀ, ਪਤਾ ਨਹੀਂ ਕੀ ਬਣੂਗਾ, ਜੇ ਕੁਛ ਨਾ ਬਣਿਆ ਤਾਂ ਕੀ ਕਰਾਂਗੇ। ਮੇਰੇ ਬੋਲਣ ਸਾਰ ਹੀ ਰਿਜ਼ਲਟ ਆਇਆ ਸਰ। ਰਿਜ਼ਲਟ ਦੇਖ ਕੇ ਮੇਰੀਆਂ ਤਾਂ ਮੈਂ ਤਾਂ ਸਭ ਤੋਂ ਪਹਿਲਾਂ ਰੋਈ ਹਾਂ ਅਤੇ ਬਸ ਉਹ ਖੁਸ਼ੀ ਦੇ ਆਂਸੂ ਸੀਗੇ।
ਖੁਸ਼ੀ ਦੇ ਆਂਸੂ।
ਹਾਂਜੀ।
ਚੌਵੀ ਘੰਟੇ ਚੋਂ ਕਿੰਨੇ ਘੰਟੇ ਤੁਸੀਂ ਪੜ੍ਹਾਈ ਨੂੰ ਅਹਿਮ ਦਿੰਦੇ ਸੀ?
ਸਰ, ਇਹ ਵੇਰੀ ਕਰਦਾ ਸੀ। ਜਿਵੇਂ ਸ਼ੁਰੂ ਸ਼ੁਰੂ 'ਚ ਜਦੋਂ ਮੈਂ ਪ੍ਰੈਪਰੇਸ਼ਨ ਸਟਾਰਟ ਕੀਤੀ ਹੈ ਤਾਂ ਮੈਨੂੰ ਥੋੜ੍ਹਾ ਜਿਹਾ ਆਪਣੇ ਕੰਸੈਪਟ ਨੂੰ ਬਿਲਡਅਪ ਕਰਨ 'ਤੇ ਟਾਈਮ ਲੱਗਿਆ, ਤਾਂ ਉਦੋਂ ਤਾਂ ਮੈਂ ਜ਼ਰੂਰ ਮਤਲਬ ਦਸ ਗਿਆਰਾਂ ਘੰਟੇ ਕੱਢਦੀ ਸੀ। ਫਿਰ ਸਰ, ਮੈਂ ਜੋਬ ਕਰਦੀ ਸੀ ਤਾਂ ਨਾਲ ਨਾਲ ਮੈਨੇ ਉਹ ਵੀ ਮੈਨੇਜ ਕਰਨਾ ਸੀ, ਤਾਂ ਮੈਂ ਡੇਲੀ ਦੇ ਤਾਂ ਚਾਰ ਪੰਜ ਘੰਟੇ ਦੇ ਪਾਉਂਦੀ ਸੀ। ਉਸ ਤੋਂ ਬਾਅਦ ਸਰ, ਜਦੋਂ ਐਗਜ਼ਾਮ ਆਏ, ਉਦੋਂ ਮੈਂ ਜ਼ਰੂਰ ਦਸ ਬਾਰਾਂ ਘੰਟੇ ਦਿੱਤੇ ਆ।
ਕਦੇ ਮਾਂ-ਬਾਪ ਕੰਨੀ ਡਿਸਟਰਬਸ਼ਨ ਨਹੀਂ ਆਈ ਵੀ ਡਿਸਟਰਬ ਹੋਏ ਮਾਂ ਮਾਂ ਪਿਓ ਵੀ ਅਹ ਮੰਮੀ ਨਾਲ ਕੰਮ ਵਟਾਉਣਾ, ਹੱਥ ਵਟਾਉਣਾ, ਉਹਦੇ ਬਾਰੇ ਕੋਈ ਪਰੇਸ਼ਾਨੀ ਆਈ?
ਸਰ, ਇਸ ਚੀਜ਼ ਲਈ ਮੈਂ ਬਹੁਤ ਫੋਰਚੂਨੇਟ ਹਾਂ ਕਿ ਮੈਂ ਦੋ ਸਾਲ ਤੋਂ ਮੈਨੂੰ ਕਦੇ ਇਹਨਾਂ ਨੇ ਕਿਹਾ ਨਹੀਂ ਵੀ ਤੂੰ ਆਹ ਕੰਮ ਕਰ ਦੇ। ਰੋਟੀ ਵੀ ਮੇਰੇ ਕੋਲੇ ਆਉਂਦੀ ਸੀ, ਮੈਂ ਖਾ ਲੈਂਦੀ ਸੀ, ਤਾਂ ਭਾਂਡੇ ਲੋਕ ਚੱਕ ਕੇ ਲੈ ਜਾਂਦੇ ਸੀ। ਸਰ, ਮੈਂ ਬਹੁਤ ਫੋਰਚੂਨੇਟ ਸੀ, ਮੈਨੂੰ ਇਹਨਾਂ ਨੇ ਕਦੇ ਕੰਮ ਨੂੰ ਨਹੀਂ ਕਿਹਾ।
ਸ਼ਹਿਰ ਦਾ ਨਾਮ ਤਾਂ ਤੁਸੀਂ ਰੋਸ਼ਨ ਕੀਤਾ, ਪੂਰੇ ਜ਼ਿਲ੍ਹੇ ਦਾ, ਮਾਂ ਪਿਓ ਨੂੰ ਵੀ ਬਹੁਤ ਯਾਨੀ ਕਿ ਵਧੀਆ ਲੱਗਿਆ, ਉਹਦੇ ਬਾਰੇ ਕੀ ਕਹਿਣਾ ਮਾਂ ਪਿਓ?
ਸਰ, ਬਸ ਇਹੀ ਹੁੰਦਾ ਕਿ ਆਪਣੇ ਕਰਕੇ ਆਪਣੇ ਪੇਰੈਂਟਸ ਨੂੰ ਕੋਈ ਕੁਝ ਕਹਿ ਨਾ ਦੇਵੇ। ਅਗਰ ਉਹ ਪ੍ਰਾਊਡ ਫੀਲ ਕਰਦੇ ਆ ਤਾਂ ਮੈਂ ਤਾਂ ਆਪਣੀ ਲਾਈਫ ਨੂੰ ਕੰਪਲੀਸ਼ਨ ਸਮਝਦੀ ਹਾਂ।
ਇਸ ਪੜ੍ਹਾਈ ਨੂੰ ਲੈ ਕੇ ਸਭ ਤੋਂ ਵੱਡਾ ਸਹਿਯੋਗ ਕਿਹਨਾਂ ਦਾ ਰਿਹਾ?
ਸਰ, ਮੇਰੀ ਫੈਮਿਲੀ, ਮੇਰੇ ਮੰਮੀ, ਮੇਰੇ ਪਾਪਾ ਅਤੇ ਮੇਰੇ ਭਰਾ ਦਾ ਸਭ ਤੋਂ ਵੱਡਾ ਸਹਿਯੋਗ ਰਿਹਾ ਸਰ।
ਟੀਚਰ ਸਾਹਿਬਾਨ ਜੀ?
ਸਰ, ਉਹਨਾਂ ਦਾ ਤਾਂ ਫਿਰ ਆਪਾਂ ਕਹਿ ਹੀ ਨਹੀਂ, ਮਤਲਬ ਮੋੜ ਹੀ ਨਹੀਂ ਸਕਦੇ ਸਰ, ਉਹਨਾਂ ਨੇ ਤਾਂ ਮੇਰਾ ਬੇਸ ਬਣਾਇਆ।
ਜੀ।
ਹਾਂਜੀ।
ਤੇ ਉਹਨੇ ਧੀਆਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੜ੍ਹਾਈਆਂ ਕਰਦੇ ਨੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੂੰਗੀ ਕਿ ਅਗਰ ਕੋਈ ਬੱਚਾ ਪੜ੍ਹਦਾ ਤਾਂ ਕੋਈ ਫਰਕ ਨਹੀਂ ਪੈਂਦਾ ਉਹ ਮੁੰਡਾ ਜਾਂ ਕੁੜੀ ਹੈ, ਇਕੁਅਲੀ ਸਪੋਰਟ ਕਰੋ। ਅਤੇ ਮੈਨੂੰ ਲੱਗਦਾ ਕੁੜੀਆਂ ਤਾਂ ਮਲਟੀਟਾਸਕਿੰਗ ਦੇ ਵਿੱਚ ਬਹੁਤ ਅੱਛੀਆਂ ਹੁੰਦੀਆਂ ਨੇ ਅਤੇ ਉਹਨਾਂ ਦੀ ਜਿਹੜੀ ਕੈਪੇਬਿਲਿਟੀ ਹੈ ਅੱਗੇ ਵਧਣ ਦੀ, ਉਹ ਲੜਕਿਆਂ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ।
ਇਹ ਯਾਨੀ ਕਿ ਹਾਸਲ ਕਰਨ ਤੋਂ ਬਾਅਦ ਆਪਣੇ ਦੇਸ਼ ਦੀ ਸੇਵਾ ਕਰਨੀ, ਉਹਦੇ ਦੇਸ਼ ਦਾ ਜਜ਼ਬਾ ਕੀ?
ਸਰ, ਮੇਰਾ ਤਾਂ ਇਹੀ ਜਜ਼ਬਾ ਹੈ ਮੈਂ ਕਿ ਜੋ ਵੀ ਕੰਮ ਕਰਾਂ, ਆਪਣੀ ਪੂਰੀ ਓਨੈਸਟੀ ਦੇ ਨਾਲ ਅਤੇ ਹੰਡਰਡ ਪਰਸੈਂਟ ਦੇ ਕੇ ਕਰਾਂ। ਹੁਣ ਵੀ ਜੋ ਵੀ ਡਿਪਾਰਟਮੈਂਟ ਦੀਆਂ ਰਿਕੁਆਇਰਮੈਂਟਸ ਹੋਣਗੀਆਂ, ਮੈਂ ਉਵੇਂ ਹੀ ਕਰੂੰਗੀ ਅਤੇ ਆਪਣਾ hundred percent contribution nation building 'ਚ ਦਊਂਗੀ।
ਠੀਕ। ਇਹ ਸੀ Shefali Bansal ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ ਮਹਿਮੂਦ, Dainik Savera ਚੈਨਲ, barnala.